ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ। ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਮੁੱਦਕੀ ਦੇ ਹੈ। ਦੋਸਤੋ, ਇਸ ਘਰ ਦੇ ਵਿੱਚ ਬਾਈ ਨੇ ਨਵਾਂ ਕੰਮ ਸ਼ੁ- ਸ਼ੁਰੂ ਕੀਤਾ ਵਪਾਰ ਦਾ। ਪੰਜਵੀਂ ਛੇਵੀਂ ਇਹ ਆਪਣੀ ਵੀਡੀਓ ਹੋਊਗੀ। ਅੱਜ ਤਿੰਨ ਨਗ ਦੋਸਤੋ ਇਸ ਘਰ ਦੇ ਵਿੱਚੋਂ ਕਵਰ ਕੀਤੀ ਹੈ ਜੀ, ਜਿਹਦੇ ਵਿੱਚ ਦੋ ਨਗ ਨੀਲੀ ਰਾਵੀ ਹੈ, ਇੱਕ ਐਂਡ ਵਾਲੀ ਦੋਸਤੋ ਕੱਟੀ ਬੂਰੀ ਹੈ। ਇਹ ਕੱਟੀ ਤੋਂ ਆਪਾਂ ਵੀਡੀਓ ਸ਼ੁਰੂ ਕੀਤੀ ਹੈ। ਸੱਤ ਅੱਠ ਮਹੀਨੇ ਉਮਰ ਹੈ, ਬੱਗੀ ਮੁੱਛ ਦੇ ਵਿੱਚ ਹੈ, ਥਣ ਵਧੀਆ ਚਾਰ ਨਿਖੜਵੇ ਹੋਣਗੇ ਜੀ। ਇੱਕ ਅੱਖ ਬਿਲਕੁਲ ਵਾਈਟ ਆ ਤੇ ਇੱਕ ਅੱਖ ਦੇ ਵਿੱਚ ਦੋਸਤੋ ਨਿਸ਼ਾਨ ਹੋਊਗਾ। ਥਣ ਵਧੀਆ ਚਾਰ ਨਿਖੜਵੇ ਹੋਣਗੇ, ਪਿਛਲੇ ਪੈਰਾਂ ਤੇ ਮਾਰਕਿੰਗ। ਤੇ ਰੇਟ ਬਾਈ ਨੇ ਰੱਖਿਆ ਵੀਹ ਹਜ਼ਾਰ, ਵਿੱਚੋਂ ਦੋਸਤੋ ਮਾਨ ਤਾਨ ਵੀ ਹੋ ਜਾਊਗਾ। ਦੂਜੇ ਨੰਬਰ ਤੇ ਜਿਹੜੀ ਕੱਟੀ ਦੋਸਤੋ ਤੁਹਾਨੂੰ ਦਿਖਾਈ ਹੈ, ਇਹ ਬਾਈ ਕਹਿੰਦਾ ਵੀ ਆਪਾਂ ਵੈਸੇ ਘਰੇ ਰੱਖਣ ਨੂੰ ਲਿਆਂਦੀ ਹੈ, ਠੀਕ ਹੈ ਜੀ, ਤੇ ਜਿਹੜੇ ਕਿਸੇ ਵੀਰ ਭਰਾ ਨੇ ਚੰਗੇ ਪੈਸੇ ਲਾਉਣੇ ਆ ਤਾਂ ਵੇਚ ਵੀ ਦਿਆਂਗੇ। ਇਹ ਦੂਜੇ ਨੰਬਰ ਤੇ ਦਿਖਾਈ ਹੈ, ਇਹਦੀ ਮਦਰ ਦੀ ਵੀਡੀਓ ਤੁਹਾਨੂੰ ਮਿਲ ਜੂਗੀ। ਸੀਮਨ ਦਾ ਪਤਾ ਨਹੀਂ ਕਿਹੜੇ ਦੀ ਹੈ, ਵੈਸੇ ਥਣ ਥੁਣ ਵਧੀਆ ਦੋਸਤੋ ਚਾਰ ਨਿਖੜਵੇ ਹੋਣਗੇ, ਝੋਲੀ ਝੋਲੀ ਵੀ ਚੰਗੀ ਹੈ, ਇੱਕ ਸਾਲ ਉਮਰ ਹੈ ਤੇ ਤੁਹਾਨੂੰ ਵੱਡੀ ਵੀਡੀਓ 'ਚ ਤੋਰ ਕੇ ਦਿਖਾਈ ਹੈ। ਇਸ ਤੋਂ ਇਲਾਵਾ ਤੀਜੇ ਨੰਬਰ ਤੇ ਬੂਰੀ ਕੱਟੀ ਤੁਹਾਨੂੰ ਦਿਖਾਈ ਹੈ, ਸਵਾ ਸਾਲ ਉਮਰ, ਥਣ ਦੋਸਤੋ ਇਸ ਕੱਟੀ ਨੂੰ ਵੀ ਵਧੀਆ ਹੋਣਗੇ, ਚਾਰ ਨਿਖੜਵੇ, ਰੰਗ ਸੋਹਣਾ ਤੇ ਸਿੰਗ ਥੋੜੇ ਜਿਹੇ ਖੁੱਲੇ ਕਰਕੇ ਗੋਲ ਕੀਤੇ ਵੇ। ਇਹ ਤੁਹਾਨੂੰ ਲਾਸਟ ਵਾਲੀ ਕੱਟੀ ਦਿਖਾਈ ਹੈ ਜੀ। ਰੇਟ ਬਾਈ ਨੇ ਰੱਖਿਆ ਤੀਹ ਹਜ਼ਾਰ ਤੇ ਤਿੰਨੇ ਨਗ ਹੀ ਦੋਸਤੋ ਵੱਡੀ ਵੀਡੀਓ 'ਚ ਤੋਰ ਕੇ ਦਿਖਾਏ ਆ। ਜੇ ਕੋਈ ਨਗ ਪਹਿਲਾਂ ਪਸੰਦ ਆਵੇ ਤਾਂ ਖਰੀਦ ਲਿਓ, ਨੰਬਰ ਬਾਈ ਦਾ ਸਕਰੀਨ ਤੇ ਹੈ।